ਜਿਹੜਾ ਪਿਪਲੀ ਦਾਣਾ ਮੰਡੀ 'ਚ ਇਕੱਠ ਹੋ ਰਿਹਾ, ਧਰਨਾ ਦੇ ਰਹੇ ਨੇ, ਉਹਦੇ 'ਚ ਅਸੀਂ ਸ਼ਾਮਲ ਹੋਵਾਂਗੇ। ਸਾਡੇ ਯਾਨੀ ਪਟਿਆਲੇ ਜ਼ਿਲ੍ਹੇ 'ਚ ਸੈਂਕੜੇ ਬੰਦੇ ਜਾਣਗੇ, ਹੋਰ ਪੰਜਾਬ ਦਾ ਜਿਹੜਾ ਇੱਕ ਵੱਡਾ ਕਾਫਲਾ ਜਾਊ। ਤਾਂ ਇਸ ਕਰਕੇ ਅਸੀਂ ਸਮਝਦੇ ਹਾਂ ਅੱਜ ਕਿਸਾਨੀ ਨੂੰ ਪੈਰ ਪੈਰ ਤੇ ਲੜਨਾ ਪੈਂਦਾ। ਸਰਕਾਰ ਦਾ ਜਿਹੜਾ ਰਵੱਈਆ, ਲਾਰਿਆਂ 'ਚ ਲੋਕਾਂ ਨੂੰ ਗੁੰਮਰਾਹ ਕਰਕੇ, ਹੋਰ ਪਾਸੇ ਧਿਆਨ ਦਵਾ ਕੇ, ਹੋਰਾਂ ਮਸਲਿਆਂ ਤੇ ਜਿਹੜਾ ਖੇਤੀ ਦਾ ਆਰਥਿਕ ਮੁੱਦਾ ਮੁਲਕ ਦਾ, ਉਹਨੂੰ ਟਾਲਦੇ ਨੇ, ਚਾਹੇ ਉਹ ਧਰਮਾਂ ਦੇ ਨਾਂ ਤੇ ਲੜਾ ਕੇ, ਚਾਹੇ ਕਿਸੇ ਦੇ ਨਾਂ ਤੇ ਲੜਾ ਕੇ, ਜਾਂ ਇਸ ਕਿਸਮ ਦੀਆਂ ਬੇਲੋੜੀਆਂ ਗੱਲਾਂ 'ਚ। ਇਹ ਸਰਕਾਰ ਦੀ ਜਿਹੜਾ ਪੋਲੀਟੀਕਲ ਨਜ਼ਰੀਆ, ਸਾਡਾ ਪੋਲੀਟੀਕਲ ਨਜ਼ਰੀਆ ਵੀ ਸਾਡੇ ਆਪਣੇ ਲੋਕਾਂ ਲਈ ਜੇ ਸਹੀ ਮਾਇਨੇ 'ਚ ਸਰਕਾਰ ਹੈ, ਉਹਦੀ ਪੋਲੀਟਿਕਸ ਵੀ ਲੋਕਾਂ ਦੇ ਹਿੱਤ 'ਚ ਹੈ। ਇਸ ਕਰਕੇ ਸਰਕਾਰ ਦੀ ਪੋਲੀਟਿਕਸ ਕਿਸਾਨੀ ਨੂੰ, ਸਾਰੇ ਮਿਹਨਤਕਸ਼ ਤਬਕਿਆਂ ਨੂੰ ਇੱਥੇ ਜਿਹੜੀ ਗਰੀਬੀ ਤੰਗੀ ਆਪਣਾ ਵਧਾਉਣ ਦਾ ਉਹਦਾ ਕਾਰਜ ਆ। ਜਿਵੇਂ ਆਪਾਂ ਮੋਟੀ ਗੱਲ ਕਰੀਏ, ਆਰਥਿਕ ਫਰੰਟ ਤੇ ਇਹ ਸਰਕਾਰ ਨੇ ਨੌ ਸਾਲਾਂ 'ਚ ਇੱਕ ਇੱਕ ਸੌ ਪਚਵੰਜਾ ਲੱਖ ਕਰੋੜ ਦਾ ਕਰਜ਼ਾ ਲਿਆ। ਹਰੇਕ ਬੱਚੇ ਦੇ ਸਿਰ ਇੱਕ ਲੱਖ ਵੀਹ ਹਜ਼ਾਰ ਕਰਜ਼ਾ। ਦੂਜੇ ਪਾਸੇ ਪਿਛਲੀਆਂ ਸਰਕਾਰਾਂ ਨੇ ਪੱਚੀ ਤੀਹ ਸਾਲਾਂ 'ਚ ਕਹਿ ਲਓ, ਉਦੋਂ ਸਿਰਫ ਦੇਸ਼ ਦੇ ਸਿਰ ਪਚਵੰਜਾ ਕਰੋੜ ਸੀ। ਹੁਣ ਇਹਦਾ ਮਤਲਬ ਨੌ ਸਾਲਾਂ 'ਚ ਮੋਦੀ ਸਰਕਾਰ ਨੇ ਸਾਡੀ ਆਰਥਿਕ ਬਰਬਾਦੀ ਔਰ ਵਿਦੇਸ਼ੀ ਕਰਜ਼ਾ ਸਾਡੇ ਸਿਰ ਉਹਨੇ ਚੜ੍ਹਾਇਆ, ਕਿਉਂਕਿ ਇਸ ਫਰੰਟ ਤੇ ਨਾ ਲੋਕਾਂ ਦਾ ਧਿਆਨ ਉਹ ਕੇਂਦਰਿਤ ਹੋਣ ਦਿੰਦੇ ਨੇ। ਅੱਡ ਅੱਡ ਮਸਲਿਆਂ ਤੇ ਅੱਜ ਠੀਕ ਹੈ ਲੋਕ ਲੜਨ ਲੱਗੇ ਨੇ। ਦਿੱਲੀ 'ਚ ਪਹਿਲਵਾਨਾਂ ਦਾ ਰਵੱਈਆ, ਸਰਕਾਰ ਦਾ ਕੀ ਰਵੱਈਆ, ਯਾਨੀ ਬਿਲਕੁਲ ਉਹ ਇੱਕ ਢੀਠਾਂ ਦੀ ਤਰ੍ਹਾਂ ਵੀ ਹਿੰਦੂ ਰਾਜ ਵਾਲਾ ਮੈਜੋਰਟੀ ਹਿੰਦੂ ਦੀ ਵੋਟ ਤੇ ਅੱਜ ਉਹ ਸਿਸਟਮ ਨੂੰ ਜਿਹੜਾ ਚਲਾਉਣ ਦਾ ਯਤਨ ਹੈ। ਪਰ ਇਹ ਚੰਗੀ ਗੱਲ ਹੈ ਜਿਹੜਾ ਹਿੰਦੂ ਮੁਸਲਿਮ ਦਾ ਮੁੱਦਾ ਬਣਾ ਕੇ ਆਰਥਿਕ ਮੁੱਦੇ ਦਾ ਸਾਨੂੰ ਪਾਸੇ ਧੱਕਿਆ, ਪਰ ਕਿਉਂਕਿ ਲੋਕਾਂ ਦੀ ਜੀਵਨ ਔਰ ਆਰਥਿਕਤਾ ਜ਼ਰੂਰੀ ਜ਼ਰੂਰੀ ਹੁੰਦੀ ਹੈ, ਉਹਨੇ ਚਾਹੇ ਮੁਲਾਜ਼ਮ ਹੈ, ਚਾਹੇ ਵਿੱਦਿਆ, ਚਾਹੇ ਡਾਕਟਰੀ ਇਲਾਜ ਹੈ, ਹਸਪਤਾਲ ਨੇ, ਚਾਹੇ ਖੇਤੀ ਦੀ ਹਰ ਜਿਹੜੀ ਮਿਹਨਤ ਹੈ, ਉਹਨੂੰ ਇੰਨਾ ਲੁੱਟਿਆ ਜਾ ਰਿਹਾ, ਕਿਸਾਨਾਂ ਨੂੰ ਕਰਜ਼ਈ ਕਰਨ ਤੱਕ, ਕਰਜ਼ਿਆਂ ਦੇ ਥੱਲੇ ਉਹਦੇ ਬੋਝ ਦੇ ਸਿਰ ਵੱਡੀਆਂ ਕੰਪਨੀਆਂ ਦੀ ਲੁੱਟ। ਹੁਣ ਖੇਤੀ ਦਾ ਪੂਰਾ ਸਿਸਟਮ ਹੀ ਵੱਡੀਆਂ ਕੰਪਨੀਆਂ ਜਿਹੜਾ ਸੌਂਪਣ ਦਾ ਨਜ਼ਰੀਆ। ਇਸ ਕਰਕੇ ਸਰਕਾਰ ਕੰਪਨੀਆਂ ਦੀ ਹੈ, ਵਿਦੇਸ਼ੀਆਂ ਦੀ ਹੈ, ਇਹ ਉਹਦਾ ਇੱਕ ਕਲੈਰੀਕਲ ਸਟਾਫ ਮੈਂ ਕਹੂੰਗਾ ਜਿਹੜੀ ਉਹਦੇ ਨੀਤੀਆਂ ਨੂੰ ਲਾਗੂ ਕਰਦਾ। ਇਹਦੇ ਲਈ ਲੋਕਾਂ ਦੀ ਸਰਕਾਰ, ਆਪਣੀ ਸਰਕਾਰ, ਉਹ ਲੋਕ ਹੀ ਲੜਨਗੇ, ਲੋਕ ਇਹਦਾ ਹੱਲ ਕਰਨਗੇ। ਕਿਉਂਕਿ ਸਾਡਾ ਜਿਹੜਾ ਯੂਨੀਅਨ ਦਾ ਪਿਛਲਾ ਰਵੱਈਆ, ਮੰਗ ਪੱਤਰ ਦੇ ਲਿਆ, ਬਹਿਲੇ ਉੱਠਿਆ, ਇਹ ਸਰਕਾਰ ਕਰੂਗੀ, ਵਾਅਦੇ ਕਰਤੇ, ਹੁਣ ਅਸੀਂ ਜਾਂਚ ਲਿਆ, ਵਾਅਦੇ ਨਹੀਂ ਪੂਰੇ ਹੋਣੇ ਜੀ, ਅਸੀਂ ਨਹੀਂ ਲੜਾਂਗੇ।
ਹਾਂ ਵੀ ਬਲਾਕ ਭਰਾ, ਅੱਜ ਜਿਵੇਂ ਸਰਕਾਰਾਂ ਨਾ ਸਾਰੀਆਂ, ਜਿਵੇਂ ਹੁਣ ਜਿਵੇਂ ਸਾਡੇ ਭਰਾ ਵੀਰ ਜਿਹੜੇ ਕ- ਹਰਿਆਣੇ ਦੇ ਐਮਐਸਪੀ ਮੰਗਦੇ ਸੀ ਸ- ਸੂਰਜਮੁਖੀ ਤੇ, ਉਹਨਾਂ ਤੇ ਲਾਠੀ ਚਾਰਜ ਕੀਤਾ ਤੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੈ। ਉਹਦੇ ਕਰਕੇ ਸਾਰੇ ਇਹ ਸਾਰੇ ਇੰਡੀਆ ਦੀ ਮੰਗ ਹੈ। ਸਾਰੇ ਇੰਡੀਆ 'ਚ ਨੇ ਐਮਐਸਪੀ ਮੰਗੀ ਸੀ ਤੇ ਉਹਨੇ ਕਿਹਾ ਸੀ ਮੈਂ ਕਮੇਟੀ ਬਣਾਊ ਐਮਐਸਪੀ ਦੇ ਮੁੱਦੇ ਤੇ, ਤੇਈ ਫਸਲਾਂ ਤੇ ਐਮਐਸਪੀ ਦੇਣੀ ਸੀ।
ਤੇ ਇੱਕ ਕਿਸਾਨੀ ਕਰਜ਼ਾ, ਇਹਦੇ ਤੇ ਸਾਰਾ ਇੰਡੀਆ ਲੜ ਰਿਹਾ, ਸਾਰੇ ਇੰਡੀਆ ਦੇ ਕਿਸਾਨ ਲੜ ਰਹੇ ਨੇ ਤੇ ਅਸੀਂ ਕੱਲ੍ਹ ਨੂੰ ਉਹਨਾਂ ਦੀ ਹਮਾਇਤ ਤੇ ਸਾਰੇ ਪਟਿਆਲੇ ਜ਼ਿਲ੍ਹੇ ਚੋਂ ਤੇ ਸਾਰੇ ਪੰਜਾਬ ਦੇ ਵਿੱਚੋਂ ਜਾਵਾਂਗੇ ਕਿਸਾਨ ਉਹਨਾਂ ਦੀ ਹਮਾਇਤ ਤੇ, ਸਾਡੇ ਭਰਾਵਾਂ ਦੀ।
ਹਾਂਜੀ ਸਰ।
ਜਿੰਨਾ ਚਿਰ ਉਹਨਾਂ ਨੂੰ ਅਹ, ਰਿਹਾ ਨਹੀਂ ਕਰਦੇ, ਜਿੰਨਾ ਚਿਰ ਐਮਐਸਪੀ ਪੂਰੀ ਸੂਰਜਮੁਖੀ ਤੇ ਨਹੀਂ ਦਿੰਦੇ, ਓਨਾ ਚਿਰ ਸਾਡਾ ਸੰਘਰਸ਼ ਉਹਨਾਂ ਦੇ ਨਾਲ ਰਹਾਂਗੇ।
ਸਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਡੀ ਜਿਹੜੀ ਇੱਕ ਮਹੀਨਾਵਾਰ ਮੀਟਿੰਗ ਜਿਹੜੀ ਬਲਾਕ ਭੁੰਨੜੀ ਦੀ ਹੁੰਦੀ ਹੈ ਜੀ, ਉਹਦੀ ਮੀਟਿੰਗ ਸੀਗੀ। ਇਹਦੇ ਵਿੱਚ ਦੋ ਤਿੰਨ ਜਿਹੜੇ ਏਜੰਡੇ ਸੀਗੇ ਸਾਡੇ ਜਿਹੜੇ ਉਹ ਵਿਚਾਰੇ ਗਏ ਆ। ਇੱਕ ਤਾਂ ਜਿਹੜਾ ਹਰਿਆਣੇ 'ਚ ਜਿਹੜਾ ਸੂਰਜਮੁਖੀ ਦਾ ਬੀਜਾਂ ਨੂੰ ਲੈ ਕੇ ਐਮਐਸਪੀ ਦਾ ਇੱਕ ਇੱਕ ਉਹ ਤੇ ਹੋਰ ਜਿਹੜੇ ਕਿਸਾਨਾਂ ਦੇ ਜਿਹੜੇ ਜਿਵੇਂ ਸਮੱਸਿਆ, ਉਹਨਾਂ ਦੇ ਮੁੱਖ ਏਜੰਡੇ ਸੀਗੇ। ਉਹਨਾਂ ਕਰਕੇ ਅੱਜ ਜਿਹੜੀ ਹੈ ਮਹੀਨਾਵਾਰ ਮੀਟਿੰਗ ਸਾਡੀ ਹੁੰਦੀ ਹੈ, ਉਹ ਮੀਟਿੰਗ ਅੱਜ ਉਹਦੇ ਵਿੱਚ ਜਿਹੜੇ ਮੁੱਦੇ ਵਿਚਾਰੇ ਗਏ ਆ। ਕੁਝ ਪੀੜਤ ਕਿਸਾਨ ਹਾਂ ਹਾਂ ਹਾਂਜੀ, ਉਹ ਜਿਹੜਾ ਚੌਂਹਠ ਸੌ ਜਿਹੜਾ ਐਮਐਸਪੀ ਜਿਹੜਾ ਉਹਦਾ ਤੈਅ ਕੀਤਾ ਸੀ, ਪਰ ਉਹ ਵਿਕਦੀ ਹੈਗੀ ਆ ਚਾਰ ਹਜ਼ਾਰ ਨੂੰ।
ਸੂਰਜਮੁਖੀ ਦਾ ਭਾਅ ਚੌਂਹਠ ਸੌ ਸੀ, ਵਿਕਦੀ ਆ ਚਾਰ ਹਜ਼ਾਰ, ਚੌਵੀ ਸੌ ਰੁਪਏ ਘੱਟ ਚਾਰ ਹਜ਼ਾਰ, ਚੌਵੀ ਸੌ ਦਾ।
ਇਸ ਕਰਕੇ ਇਹ ਮੁੱਦੇ ਨੇ। ਕੁਝ ਪੀੜਤ ਕਿਸਾਨ ਆਏ ਹੋਏ ਨੇ ਇੱਥੇ, ਜਿਨ੍ਹਾਂ ਨਾਲ ਕੁਝ ਧੱਕੇਸ਼ਾਹੀਆਂ ਉਹਨਾਂ ਦੇ ਵਿਚਾਰਾਂ ਕੀਤੀਆਂ ਗਈਆਂ। ਇਹ ਮੀਟਿੰਗ ਦਾ ਅੱਜ ਮੇਨ ਮਕਸਦ ਇਹ ਸੀ ਜੀ।
ਠੀਕ ਠੀਕ ਹੈ ਪ੍ਰਧਾਨ ਜੀ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੀਆਂ ਫਸਲਾਂ ਤੇ ਐਮਐਸਪੀ ਦੀ ਗਰੰਟੀ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।